ਚੀਨ ਆਪਣੀ ਆਬਾਦੀ ਵਧਾਉਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕਰ ਰਿਹਾ। ਹਾਂ, ਤੁਸੀਂ ਠੀਕ ਸੁਣ ਰਹੇ ਹੋ, ਵਧਾਉਣ ਦੀ, ਨਾ ਕਿ ਘਟਾਉਣ ਦੀ। ਵਰਲਡ ਦੇ ਵਿੱਚ ਦੂਜੇ ਨੰਬਰ ਤੇ ਆਬਾਦੀ ਹੈ ਚੀਨ ਦੀ ਭਾਰਤ ਤੋਂ ਬਾਅਦ, ਫਿਰ ਵੀ ਵਧਾਉਣ ਦੀ ਕੋਸ਼ਿਸ਼ ਕਰਦਾ ਪਿਆ। ਆਖਰ ਕਿਉਂ? ਕਿਸੇ ਵੀ ਮੁਲਕ ਦੀ ਤਰੱਕੀ ਦੀ ਰੀੜ੍ਹ ਦੀ ਹੱਡੀ ਹੁੰਦੀ ਆ ਉਹਦੀ ਨੌਜਵਾਨੀ। ਜਦੋਂ ਜ਼ਿਆਦਾ ਆਬਾਦੀ ਬੁਢੇਪੇ ਵਿੱਚ ਆ ਜਾਵੇ ਤੇ ਨੌਜਵਾਨ ਵਰਗ ਘਟ ਜਾਵੇ, ਤਾਂ ਜ਼ੋਰ ਲਾਇਆ ਜਾਂਦਾ ਕਿ ਆਬਾਦੀ ਨੂੰ ਕਿਸੇ ਵੀ ਤਰੀਕੇ ਵਧਾਇਆ ਜਾਵੇ। ਤੁਸੀਂ ਜਾਣਦੇ ਹੋਵੋਗੇ ਕਿ ਜਦੋਂ ਚੀਨ ਦੀ ਆਬਾਦੀ ਪਹਿਲੇ ਨੰਬਰ ਤੇ ਸੀ, ਤਾਂ ਚੀਨ ਨੇ ਇੱਕ ਨੀਤੀ ਬਣਾ ਦਿੱਤੀ ਕਿ ਹਰ ਇੱਕ ਜੋੜਾ ਸਿਰਫ ਇੱਕ ਹੀ ਬੱਚਾ ਜੰਮੇ। ਵੱਧ ਬੱਚਾ ਜੰਮਣ ਤੇ ਫਾਈਨ ਤੇ ਸਜ਼ਾ ਲਾਈ ਜਾਂਦੀ ਸੀ। ਇਹਨੂੰ ਚੀਨ ਵਿੱਚ ਵਨ ਚਾਈਲਡ ਪਾਲਿਸੀ ਦੇ ਨਾਂ ਨਾਲ ਜਾਣਿਆ ਜਾਂਦਾ। ਜਦੋਂ ਬੁੱਢਿਆਂ ਦੀ ਗਿਣਤੀ ਵਧਣ ਲੱਗੀ ਤੇ ਨੌਜਵਾਨੀ ਘਟਣ ਲੱਗੀ, ਤਾਂ ਆਖਰ ਚੀਨ ਨੇ ਸੰਨ ਦੋ ਹਜ਼ਾਰ ਸੋਲਾਂ ਦੇ ਵਿੱਚ ਲੰਮੇ ਸਮੇਂ ਤੋਂ ਚੱਲੀ ਆ ਰਹੀ ਇੱਕ ਬੱਚੇ ਵਾਲੀ ਨੀਤੀ, ਵਨ ਚਾਈਲਡ ਪਾਲਿਸੀ ਨੂੰ ਖਤਮ ਕਰ ਦਿੱਤਾ ਤੇ ਨਾਲ ਹੀ ਆਖਿਆ ਕਿ ਇਹ ਇਕੱਲੀ ਖਤਮ ਹੀ ਨਹੀਂ ਆ, ਸਗੋਂ ਤੁਹਾਨੂੰ ਦੋ ਬੱਚੇ ਜੰਮਣੇ ਹੀ ਪੈਣਗੇ। ਫਿਰ ਸੰਨ ਦੋ ਹਜ਼ਾਰ ਇੱਕੀ ਦੇ ਵਿੱਚ ਮਈ ਮਹੀਨੇ 'ਚ ਉਹਨਾਂ ਨੇ ਐਲਾਨ ਕੀਤਾ ਕਿ ਹਰ ਇੱਕ ਜੋੜੇ ਨੂੰ ਤਿੰਨ ਬੱਚੇ ਪੈਦਾ ਕਰਨ ਦੀ ਇਜਾਜ਼ਤ ਹੋਵੇਗੀ। ਤੇ ਦੋ ਮਹੀਨਿਆਂ ਬਾਅਦ ਹੀ, ਯਾਨੀ ਕਿ ਜੁਲਾਈ ਵਿੱਚ, ਉਹਨਾਂ ਨੇ ਆਖਿਆ ਕਿ ਜਿਹੜੇ ਤਿੰਨ ਤੋਂ ਵੱਧ ਬੱਚੇ ਪੈਦਾ ਕਰਨਗੇ, ਉਹਨਾਂ ਮਾਪਿਆਂ ਦੇ ਜਿਹੜੇ ਜੁਰਮਾਨੇ ਜਾਂ ਸਜ਼ਾਵਾਂ ਹੋਣਗੀਆਂ, ਉਹ ਵੀ ਛੱਡ ਦਿੱਤੀਆਂ ਜਾਣਗੀਆਂ, ਯਾਨੀ ਕਿ ਵੱਧ ਬੱਚੇ ਪੈਦਾ ਕਰੋ। ਪਰ ਇਸ ਸਭ ਦੇ ਬਾਵਜੂਦ ਵੀ ਚੀਨ ਦੀ ਜਿਹੜੀ ਆਬਾਦੀ ਆ, ਉਹ ਤੇਜ਼ੀ ਨਾਲ ਘਟਦੀ ਪਈ ਆ। ਸੰਨ ਦੋ ਹਜ਼ਾਰ ਪੱਚੀ ਦੇ ਵਿੱਚ ਚੌਂਤੀ ਲੱਖ ਆਬਾਦੀ ਜਿਹੜੀ ਚੀਨ ਦੀ, ਉਹ ਘਟ ਚੁੱਕੀ ਆ ਦੋ ਹਜ਼ਾਰ ਚੌਵੀ ਦੇ ਮੁਕਾਬਲੇ। ਵੇਖੋ ਕਿ ਉੱਥੇ ਇੱਕ ਫਿਕਰਮੰਦ ਸਰਕਾਰ ਆ, ਜਿਹੜੀ ਫਿਕਰ ਕਰਦੀ ਪਈ ਆ ਕਿ ਸਾਡੇ ਮੁਲਕ ਦੀ ਆਬਾਦੀ ਜੇ ਘਟਦੀ ਆ ਤਾਂ ਅਸੀਂ ਪਿੱਛੇ ਰਹਿ ਜਾਵਾਂਗੇ। ਇੱਕ ਆਪਾਂ ਜਿਹੜੇ ਕਹਿੰਦੇ ਆ ਵੀ ਸਾਡਾ ਇੱਕ ਹੀ ਬੱਚਾ ਪੈਦਾ ਹੋਣਾ ਚਾਹੀਦਾ, ਜੇ ਦੂਜਾ ਹੋ ਗਿਆ ਤਾਂ ਪੈਲੀ ਘਟ ਜੂਗੀ। ਸਾਡੇ ਬਜ਼ੁਰਗਾਂ ਦੇ ਚਾਰ ਚਾਰ ਪੰਜ ਪੰਜ ਜਵਾਕ ਸੀ, ਤਾਂ ਹੀ ਸੰਤਾਲੀ ਹੰਢਾ ਲਏ। ਕੁਛ ਵੱਢੇ ਗਏ, ਮਾਰੇ ਗਏ, ਕੁਛ ਬਚ ਵੀ ਗਏ। ਫਿਰ ਅੱਗੋਂ ਚਾਰ ਚਾਰ ਪੰਜ ਪੰਜ ਸੀ ਤੇ ਚੁਰਾਸੀ ਹੰਢਾ ਲਏ। ਕੋਈ ਮਰ ਗਿਆ, ਕੋਈ ਖੱਪ ਗਿਆ, ਕੋਈ ਪਿੱਛੇ ਥਾਣੇ ਜਾਂਦਾ ਸੀ, ਕੋਈ ਤਾਂ ਸੀ ਪਿੱਛੇ ਆਉਣ ਨੂੰ। ਜੇ ਆਪਣੇ ਪੱਲੇ ਹੀ ਕੁਛ ਨਾ ਹੋਊਗਾ ਤਾਂ ਆਪਾਂ ਕਰਾਂਗੇ ਕੀ? ਹੁਣ ਆਪਣਾ ਸਿਰਫ ਇੰਨਾ ਨਹੀਂ ਆ ਕਿ ਆਬਾਦੀ ਘਟਦੀ ਪਈ ਆ, ਆਪਣੀ ਆਬਾਦੀ ਤਾਂ ਘਟਦੀ ਹੀ ਪਈ ਆ, ਪਰ ਜਿਹੜਾ ਪ੍ਰਵਾਸ ਹੋ ਰਿਹਾ ਪੰਜਾਬ ਵਿੱਚ ਬਿਹਾਰ, ਯੂਪੀ ਦੇ ਲੋਕਾਂ ਦਾ, ਉਹਨਾਂ ਦੀ ਆਬਾਦੀ ਬਿਲਕੁਲ ਨਹੀਂ ਘਟਦੀ ਪਈ। ਉਹਨਾਂ ਦੇ ਵਿਆਹ ਵੀ ਟਾਈਮ ਤੇ ਹੋ ਰਹੇ ਆ, ਉਹਨਾਂ ਦੇ ਬੱਚੇ ਵੇਖ ਲਓ ਕਿੰਨੇ ਕਿੰਨੇ ਆ। ਇਸ ਲਈ ਸਾਨੂੰ ਸੋਚਣਾ ਪਊਗਾ, ਜਦੋਂ ਸਾਡੇ ਬਜ਼ੁਰਗ ਸੀ, ਕੀ ਉਹਨਾਂ ਕੋਲ ਖਾਣ ਨੂੰ ਘੱਟ ਸੀ? ਕੀ ਘੱਟ ਸੀ ਉਹਨਾਂ ਕੋਲ? ਦਾਣੇ ਤਾਂ ਪਰਮਾਤਮਾ ਨੇ ਦੇਣੇ ਹੁੰਦੇ। ਹਰ ਕੋਈ ਜੀ ਆਪਣੀ ਕਿਸਮਤ ਲੈ ਕੇ ਪੈਦਾ ਹੁੰਦਾ। ਇਹ ਸਾਡਾ ਵਿਚਾਰ ਆ, ਸਹਿਮਤ ਹੋਣਾ ਜਾਂ ਨਾ ਹੋਣਾ ਤੁਹਾਡੇ ਤੇ ਨਿਰਭਰ ਕਰਦਾ। ਪਰ ਸਾਡਾ ਵਿਚਾਰ ਹੈ ਕਿ ਜਿੰਨੇ ਕੁ ਸਾਡੇ ਬਜ਼ੁਰਗ ਬੱਚੇ ਜੰਮਦੇ ਰਹੇ, ਓਨੇ ਕੁ ਜ਼ਰੂਰ ਬੱਚੇ ਜੰਮਣੇ ਚਾਹੀਦੇ ਆ ਅੱਜ ਦੀ ਤਰੀਕ ਵਿੱਚ।
ਦੂਜੀ ਗੱਲ ਜਿਹੜੀ ਅੱਜ ਸਾਨੂੰ ਵੱਡੀ ਸਮੱਸਿਆ ਨੇ ਘੇਰਿਆ ਹੋਇਆ ਕਿ ਅੱਜ ਕੱਲ੍ਹ ਬੱਚੇ ਪੈਦਾ ਹੀ ਨਹੀਂ ਹੁੰਦੇ, ਬਹੁਤ ਜ਼ਿਆਦਾ ਮੁਸ਼ਕਲਾਂ, ਬਹੁਤ ਜ਼ਿਆਦਾ ਰੁਕਾਵਟਾਂ, ਇਹ ਕਿਉਂ ਆ? ਇਹਦੇ ਲਈ ਕੌਣ ਜ਼ਿੰਮੇਵਾਰ ਆ? ਆਪਾਂ ਇਹਨਾਂ ਕਾਰਨਾਂ ਨੂੰ ਪਛਾਣੀਏ, ਸਮਝੀਏ ਤੇ ਦੂਰ ਕਰੀਏ। ਇਹਦਾ ਹੱਲ ਸਿਜ਼ੇਰੀਅਨ ਜਾਂ ਹਸਪੀਟਲ ਨਹੀਂ ਆ। ਇਹ ਰੁਕਾਵਟਾਂ ਆਈਆਂ ਕਿੱਥੋਂ ਆ? ਇਹਦਾ ਮੂਲ ਕਾਰਨ, ਇਹਦੀ ਜੜ ਕੀ ਆ? ਸਾਨੂੰ ਹਸਪਤਾਲ ਜਾਣਾ ਕਿਉਂ ਪਿਆ? ਸਾਡੀਆਂ ਮਾਵਾਂ ਤਾਂ ਤੁਰੀਆਂ ਫਿਰਦੀਆਂ ਬੱਚੇ ਜੰਮ ਦਿੰਦੀਆਂ ਸੀ, ਪਰ ਹੁਣ ਇਸ ਤਰ੍ਹਾਂ ਕਿਉਂ ਹੋ ਰਿਹਾ? ਇਹਦੇ ਅਸਲ ਕਾਰਨ ਸਾਨੂੰ ਲੱਭਣੇ ਪੈਣਗੇ ਜੇ ਅਸੀਂ ਆਪਣੀ ਨਸਲ ਨੂੰ ਬਚਾਉਣਾ ਚਾਹੁੰਦੇ ਹਾਂ। ਕੀ ਇਹਦੇ ਪਿੱਛੇ ਕਾਰਨ ਰੇਹਾਂ ਸਪਰੇਆਂ, ਜਾਂ ਸਾਡੀ ਨੌਜਵਾਨੀ ਦਾ ਕੰਮ ਦਾ ਢੰਗ ਬਦਲ ਗਿਆ, ਜਾਂ ਇੱਥੇ ਜਿਹੜੀਆਂ ਦਵਾਈਆਂ ਵਰਤੀਆਂ ਜਾਂਦੀਆਂ ਉਹ ਆ? ਕੀ ਕਾਰਨ ਆ? ਬੜੇ ਪੱਖ ਆ ਜਿਨ੍ਹਾਂ ਤੇ ਸਾਨੂੰ ਵਿਚਾਰ ਕਰਨ ਦੀ ਅੱਜ ਦੇ ਸਮੇਂ ਵਿੱਚ ਲੋੜ ਆ। ਤੁਸੀਂ ਇਹਦਾ ਕੀ ਕਾਰਨ ਸਮਝਦੇ ਹੋ? ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ।